ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਤੇ ਇਹ ਖੁਲਾਸੇ ਕਿਸੇ ਹੋਰ ਨੇ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤੇ ਗਏ ਨੇ, ਜਿਨ੍ਹਾਂ ਨੇ ਸੌ ਕਰੋੜ ਦੇ ਘਪਲੇ ਨੂੰ ਲੈ ਕੇ ਹਰਜੋਤ ਬੈਂਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਜਿਨ੍ਹਾਂ ਦਾ ਕੀ ਬਿਆਨ ਸਾਹਮਣੇ ਆਇਆ। ਤਾਂ ਆਓ ਜਾਣਦੇ ਹਾਂ ਆਖਿਰ ਕੀ ਹੈ ਪੂਰਾ ਮਾਮਲਾ, ਜਿਸ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਇਹ ਗੰਭੀਰ ਇਲਜ਼ਾਮ ਲਗਾਏ।
ਮਗਰ ਮੈਂ ਹਰਜੋਤ ਸਿੰਘ ਬੈਂਸ ਦੀ ਆ ਵੇਖ ਰਿਹਾ ਸੀ ਟਵੀਟ, ਕੁੰਦਰ ਸਾਹਿਬ, ਵੇਖਣ ਵਾਲੀ ਗੱਲ ਆ। ਕਹਿੰਦਾ, "Just learned about baseless allegations made by a tainted officer against me and my wife and an exemplary I P S officer with a spotless record." ਹੁਣ ਬੈਂਸ ਸਾਹਿਬ, ਜਿਹਨੇ ਐਲੀਗੇਸ਼ਨ ਲਾਇਆ ਅਮਨਜੋਤ, ਉਹ ਇੰਸਪੈਕਟਰ ਹੈ, ਐਲੀਗੇਸ਼ਨ ਲਿਖਾ ਰਹੀ ਹੈ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ। ਚਲੋ, ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲ ਬਾਲ ਦਊਂਗਾ, ਮਗਰ I have all the respect for his wife ਔਰ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਕਿ ਜਿਹਦੇ 'ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ। I give her the benefit of doubt. ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ? ਇਹ ਨਾ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ ਚਲਾਈ ਸੀ, ਮੇਰੇ ਕੋਲ ਤਿੰਨ ਦਿਨ ਦੀ ਮੇਰੇ ਕੋਲ ਆਈ ਸੀ। ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ। ਮੈਂ ਬੋਲਣ ਬਾਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਛੱਡੋ ਪਰਾਂ ਯਾਰ, ਕਿਸੇ ਦੀ ਮੇਰੇ ਹਰਜੋਤ ਬੈਂਸ ਨਾਲ ਸਾਡੇ ਸਿਆਸੀ ਵਖਰੇਵੇਂ ਸੌ ਹੋਣੇ, ਇਹ ਰੇਤਾ ਰੂਤਾ ਵੀ ਖਾ ਜਾਂਦਾ, ਸਭ ਕੁਝ ਖਾ ਜਾਂਦਾ, ਬੰਦਾ ਵੀ ਖਾ ਜਾਂਦਾ, ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਵਾਕਈ ਨਹੀਂ ਬੋਲਿਆ। ਚਲੋ, ਕੱਲ ਤੱਕ ਫਿਰ ਮਾਨਿਕ ਗੋਇਲ ਸਾਹਿਬ ਨੇ ਟਵੀਟ ਕਰਤਾ, ਫਿਰ ਇੱਕ ਹੋਰ ਚੈਨਲ ਨੇ ਚੜਾਤੀ, ਫਿਰ ਦੂਜੇ ਨੇ ਚੜਾਤੀ, ਫਿਰ ਤੀਜੇ ਨੇ ਚੜਾਤੀ। ਮਗਰ ਜਦ ਮੈਂ ਇਹਦੀ ਟਵੀਟ ਪੜ੍ਹੀ, ਉਦੋਂ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਇਹ ਮੋਟੂ। ਆ ਵੇਖੋ ਕੀ ਕਹਿਣ ਡਿਆ। ਕਹਿੰਦਾ, ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆਂ ਤੇ ਫੇਰ ਬੋਲੂੰਗਾ ਤੁਹਾਨੂੰ। "Just learned about baseless allegations made by a tainted officer against me and my wife." ਪਹਿਲਾਂ ਹੀ ਉਹਨੂੰ ਤਾਂ ਟੇਂਟਡ ਕਰਤਾ ਇੰਸਪੈਕਟਰ ਨੂੰ। "An exemplary I P S officer with a spotless record." ਆਪਦੀ ਘਰ ਦੀ ਨੂੰ ਕਹਿਤਾ ਕਿ ਇਸ ਤੋਂ ਤਾਂ ਇਮਾਨਦਾਰ ਕੋਈ ਹੈ ਨਹੀਂ। ਚਲੋ, ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਮੈਂ ਕਹਿੰਦਾ, ਮੈਂ ਵੀ ਕਹਿੰਦਾ ਇਮਾਨਦਾਰੀ ਹੋਣੇ ਨਹੀਂ, ਮਗਰ ਭਾਈ ਤੂੰ ਤਾਂ ਨਾ ਨਾ ਬੋਲ। ਡੀਜੀਪੀ ਬੋਲੇ, ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ, ਮੈਂ ਆਪ ਮੰਨਦਾ। ਮਗਰ ਕੀ ਘਰ ਵਾਲਾ ਘਰ ਵਾਲੀ ਦੀ ਸਿਫਤ ਕਰੀ ਜਾਵੇ, ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ, ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਿਣਾ। ਅੱਗੇ ਵੇਖੋ ਕੀ ਕਹਿੰਦਾ। ਕਹਿੰਦਾ, "We will be filing a defamation suit," and ਕਹਿੰਦਾ, "As a soldier of Arvind Kejriwal, honesty is my dharma."
ਉਹਨੇ ਕਿੱਡਾ ਓਨੈਸਟ ਆ, ਉਹ ਤਾਂ ਉੱਥੋਂ ਦੀ ਰੇਤ ਦੀਆਂ ਖੱਡਾਂ ਬੋਲਦੀਆਂ ਨੇ, ਰੋਜ਼ ਪੁੱਲ ਕੋਈ ਨਾ ਕੋਈ ਡਿੱਗ ਜਾਂਦਾ, ਕੋਈ ਬੰਦ ਹੋ ਜਾਂਦਾ, ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਬਚ ਜਾਂਦਾ। ਕਹਿੰਦਾ, "Proud of my wife who embodies professionalism and integrity. We welcome any investigation to bring out the truth." ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਿਪਾਹੀ ਹੈ ਤੇ ਹਰਜੋਤ ਸਿੰਘ ਬੈਂਸ, ਫਿਰ ਐਂ ਕਰ, ਕੇਜਰੀਵਾਲ ਦੀ ਇਨਕੁਆਇਰੀ ਕੌਣ ਕਰ ਰਿਹਾ? ਸੀਬੀਆਈ, ਈਡੀ। ਤੇ ਸੱਚੇ ਸ਼ਾਗਿਰਦ ਦਾ ਤਾਂ ਫਿਰ ਇਹੀ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬਾਹਲਾ ਚਿਰ ਦੂਰ ਰਿਹਾ ਨਹੀਂ ਜਾਂਦਾ, ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ। ਉਹ ਵੀਹ ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ? ਚਾਰ ਤੇ ਆਏ, ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ। ਮੈਂ ਮੈਂ ਤਾਂ ਉਹ ਧਰਨਾ ਵੇਖ ਵੇਖ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਤਾਂ ਧਰਨਾ ਹੀ ਵੇਖ ਲੈਣਾ, ਹੱਸ ਹੱਸ ਪੈ ਜੀਦਾ ਕਿ ਵਾਹ ਬੱਲੇ ਤੇਰੇ ਸ਼ਿਰਾਏ ਜਿਹਾ ਵੀ ਧਰਨਾ ਵੱਜਿਆ ਕਿਤੇ। ਇੰਡੀਆ ਗੇਟ 'ਚ ਮਾਰਿਆ ਸੀ ਨਾ, ਉੱਥੇ ਹੀ ਮਾਰਿਆ ਸੀ ਮੈਨੂੰ। ਕੇਜਰੀਵਾਲ ਵੀ ਕਹਿੰਦਾ ਹੋਣਾ, ਵਾਹ ਇਹ ਜੇ ਚਾਹੀਦੇ ਹੀਰੇ, ਇਹ ਜੇ ਚਾਰ ਕੁ ਧਰਨੇ ਹੋਰ ਵੱਜ ਜਾਣ ਮੇਰੇ ਹੱਕ 'ਚ, ਮੈਨੂੰ ਲੱਗਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਫਿਰ। ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸੱਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ ਤੇ ਭਾਈ ਇਹ ਸੱਚਾਈ ਜੇ ਸਰਕਾਰ 'ਚ ਤੂੰ ਵਜ਼ੀਰ ਹੈ, ਉਹ ਤਾਂ ਨਹੀਂ ਲਿਆ ਸਕਦੇ। ਹੁਣ ਗੌਰਵ ਯਾਦਵ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜ਼ੀਰ ਚੋਰ, ਦੱਸੋ ਉਹਨੇ ਵਿਚਾਰੇ ਨੇ ਇੱਥੋਂ ਕਹਿ ਸਕਦੇ। ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ। ਸੀਬੀਆਈ ਜੇ ਕਹਿ ਦੂ ਤੂੰ ਸੱਚਾ ਹੈ, ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂ, ਆਈ ਜ਼ੋਰ ਜ਼ੋਰ ਦੀ ਮਾਰੂ ਕਿ ਇਹ ਵਾਕਈ ਇਹ ਜੋ ਕਹਿੰਦਾ ਸੀ ਐਡਾ ਇਮਾਨਦਾਰ ਬੰਦਾ ਇਹ ਤੋਂ। ਔਰ ਅਗਲੀ ਗੱਲ ਸੁਣ ਲਓ, ਇਹਨੂੰ ਤਾਂ ਹੁਣ ਟਵੀਟ ਦੀ ਚੇਤੇ ਆਈ ਆ, ਚਿੱਠੀ ਕਦੋਂ ਦੀ ਲਿਖੀ ਆ ਵੇਖੋ। ਆ ਮੈਡਮ ਕੀ ਲਿਖਦੀ ਆ, ਕਹਿੰਦਾ, "I humbly submit that on ਨੌਂ ਇੱਕ ਦੋ ਹਜ਼ਾਰ ਚੌਵੀ।" ਇਹਨੇ ਚਿੱਠੀ ਲਿਖੀ ਹੈ ਅੱਜ ਤੋਂ ਕੋਈ ਅੱਠ ਨੌਂ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ, ਹੈ ਨਾ ਜੀ? ਅੱਠ ਮੰਥਸ, ਅੱਠ ਮੰਥਸ ਪਹਿਲਾਂ। ਅੱਠ ਮਹੀਨੇ ਦਾ ਤੂੰ ਸੁੱਤਾ ਪਿਆ ਸੀ? ਅੱਠ ਮਹੀਨੇ ਦੇ ਤਾਂ ਮੈਨੇਜਮੈਂਟ ਚੱਲ ਰਹੀ ਸੀ। ਕਦੇ ਉਹਨੂੰ ਮਨਾਉਂਦੇ ਸੀ, ਉਹ ਰੁੱਸਦੀ ਸੀ, ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦਿਆਂਗੇ, ਉਹ ਖੁਸ਼ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਬ ਜਾਣਦਾ ਕੀ, ਮਤਲਬ ਇਹੋ ਜਿਹਾ ਹੀ ਕੁਝ ਚੱਲਦਾ ਸਰਕਾਰਾਂ 'ਚ। ਮਗਰ ਅਖੀਰ 'ਚ ਜੇ ਤੈਨੂੰ ਨੌਂ ਅੱਠ ਨੌਂ ਮਹੀਨੇ ਦਾ ਇਹ ਸਾਰੀ ਕੰਮ ਚੱਲ ਰਿਹਾ, ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਨੇਜ ਕरें? These are serious allegations. It's about frauding people. ਇਹ ਕਾਲ ਸੈਂਟਰ ਜੋ ਚੱਲਦਾ ਸੀ, ਜੋ ਤੁਹਾਨੂੰ ਫੋਨ ਆਉਂਦੇ ਆ, ਜਿਹਦਾ ਰੋਜ਼ ਸਾਈਬਰ ਕ੍ਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ ਪੰਜ ਹਜ਼ਾਰ ਲੈ ਗਏ, ਕਿਸੇ ਤੋਂ ਪੰਦਰਾਂ ਹਜ਼ਾਰ ਲੈ ਗਏ, this is about that cyber crime. ਆ ਮੈਂ ਘਰ ਦੀ ਫੋਟੋ ਵਿਖਾਉਣਾ, ਆ ਜਾ ਕੇ ਆਇਆ ਆ ਬੰਦੇ ਆ ਜੀ ਜਿਹਦੀ ਬੇਸਮੈਂਟ 'ਚ ਇਹ ਚੱਲਦਾ ਸੀ ਇਹ ਸਾਈਬਰ ਕ੍ਰਾਈਮ। ਉਹ ਵੀਡੀਓ ਵਿਖਾ, ਇਹਦਾ ਐਡਰੈਸ ਲਿਖਿਆ, ਤੁਸੀਂ ਵੀ ਜਾ ਕੇ ਵੇਖ ਕੇ ਆਇਓ। ਇਹਦਾ ਐਡਰੈਸ ਲਿਖਿਆ ਪੰਜ ਸੌ ਸਕੁਅਰ ਫੁੱਟ ਦਾ unconstructed house, corner house at P P twenty-nine, sector ਇੱਕ ਸੌ ਅੱਠ, Mohali। ਔਰ ਇਹ ਜਿਹੜਾ ਬੰਦਾ ਹੈ, ਇਹ ਨੰਗਲ ਦਾ ਵਿਜੇ ਕਪੂਰੀਆ ਸਾਹਿਬ, ਇਹਦੇ ਬਾਰੇ ਅੱਜ ਨਹੀਂ, ਮੇਰੇ ਕੋਲ ਛੇ ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਹਰਜੋਤ ਬੈਂਸ ਨਾਲ ਬੜਾ ਪਿਆਰ ਹੈ ਔਰ ਇਹ ਰਲ ਮਿਲ ਕੇ ਕੋਈ ਕੰਮ ਆਪਸ 'ਚ ਇੱਕ ਦੂਜੇ ਦੀ ਮਦਦ ਕਰਦੇ ਆ। ਐਡਾ ਵੱਡਾ ਸਾਈਬਰ ਫਰਾਡ ਚੱਲ ਰਿਹਾ ਹੋਵੇ, ਅੱਠ ਨੌਂ ਮਹੀਨੇ ਦੀ ਚਿੱਠੀ ਆ ਡੀਜੀਪੀ ਸਾਹਿਬ ਕੋਲ ਪਈ ਹੋਵੇ, do you expect the D G P to do justice today? ਜਿਹੜੇ ਅੱਠ ਨੌਂ ਮਹੀਨਿਆਂ 'ਚ ਨਹੀਂ ਕਰ ਸਕੇ, ਤੁਸੀਂ ਇੱਕ ਮਿਨਿਸਟਰ ਦੇ ਖਿਲਾਫ ਇੱਕ ਐਸਐਚਓ ਨੇ ਐਲੀਗੇਸ਼ਨਸ ਕਰਤੀਆਂ, ਇੱਕ ਆਪਦੇ ਸੀਨੀਅਰ ਅਫਸਰ ਖਿਲਾਫ ਕਰਤੀਆਂ। ਮੈਂ ਕਹਿੰਦਾ ਚਲੋ ਇਹ ਸੱਚੇ ਹੋਣੇ, ਮਗਰ ਇਹ ਸੱਚ ਹੈ ਕਿ ਝੂਠਾ ਹੈ, ਇਹਦੀ ਇਨਕੁਆਇਰੀ ਤਾਂ ਭਾਈ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊ, ਕੋਈ ਸੀਬੀਆਈ ਕਰੂ, ਕੋਈ ਈਡੀ ਕਰੂ, ਫੇਰ ਹੀ ਪਤਾ ਲੱਗੂ, not the Punjab Police itself ਜਿਹੜਾ ਇੱਥੇ। ਮੈਂ ਨਹੀਂ ਕਹਿ ਰਿਹਾ ਬੀਬੀ ਸੱਚ ਬੋਲ ਰਹੀ ਹਲੇ, ਐਵੇਂ ਮੈਂ ਆਖਾਂ, ਮੈਂ ਮੈਂ ਬੈਨੀਫਿਟ ਆਫ ਡਾਊਟ ਦਿੰਦਾ ਇਸ ਸਤਿਕਾਰਯੋਗ ਸਾਡੇ ਮਿਨਿਸਟਰ ਸਾਹਿਬ ਦੀ ਵਾਈਫ ਨੂੰ। ਹਾਂ, ਇਹ ਬੱਬੂ ਗੋਚਾ ਜਾਂ ਤਾਂ ਨਹੀਂ ਠੀਕ, ਇਹ ਨਟਖਟ ਹੈ, ਮਗਰ ਮੈਂ ਉਹਨਾਂ ਨੂੰ, ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦਿੰਦਾ। ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੂ? ਡਾਊਟ ਤਾਂ ਇੰਡੀਪੈਂਡੈਂਟ ਏਜੰਸੀ ਕਰੂ। ਤੇ ਮੈਂ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਕਹਿੰਦਾ, ਟਵੀਟ ਵਿਖਾਈ ਯਾਰ, ਟਵੀਟ ਵਿਖਾ। ਆ ਟਵੀਟ ਦੇ ਬਿਹਾਫ ਤੇ ਹੀ ਕਰ ਦਿਓ। ਜਦ ਇਹਨੇ ਅਖੀਰ 'ਚ ਕਹਿਤਾ, "We welcome any investigation to bring out the truth," ਤੇ ਫਿਰ ਭਾਈ ਸੱਚ ਤਾਂ ਤਦੇ ਬਾਹਰ ਆਉਣਾ, ਜਾਂ ਤਾਂ high court suo motu notice ਲੈ ਲਵੇ ਕੇਸ ਦਾ ਤੇ ਜਾਂ ਤੁਸੀਂ ਸੀਬੀਆਈ ਨੂੰ ਭੇਜ ਦਿਓ ਤੇ ਲੱਗ ਜੂ ਪਤਾ। ਜੇ ਸੱਚੇ ਹੋਵੋਗੇ ਤੇ ਕੌਣ ਫਸਾ ਸਕਦਾ ਤੁਹਾਨੂੰ? ਕੋਈ ਫਸਾ ਥੋੜੀ ਸਕਦਾ।
ਖੈਰ, ਬਿਕਰਮ ਮਜੀਠੀਆ ਦੇ ਇਲਜ਼ਾਮਾਂ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਇਸ ਦੇ ਉੱਤੇ ਮੰਤਰੀ ਹਰਜੋਤ ਬੈਂਸ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ। Bureau report, Harf Punjab TV.